ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਲਿਆ ਪ੍ਰਬੰਧਾਂ ਦਾ ਜਾਇਜ਼ਾ ਅਤੇ ਈ ਰਿਕਸ਼ਾ ਨੂੰ ਦਿੱਤੀ ਹਰੀ ਝੰਡੀ। ਜਿੱਥੇ ਸਿਵਲ ਪ੍ਰਸ਼ਾਸਨ ਨੇ ਪੱਚੀ ਤੋਂ ਸਤਾਈ ਦਸੰਬਰ ਤੱਕ ਹੋਣ ਵਾਲੇ ਸ਼ਹੀਦੀ ਸਮਾਗਮ ਦੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਹਨ, ਉੱਥੇ ਹੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਅਤੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਸਾਂਝੇ ਤੌਰ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਸ਼ਰਧਾਲੂਆਂ ਲਈ ਮੁਫਤ ਈ ਰਿਕਸ਼ਾ ਸੇਵਾ ਸ਼ੁਰੂ ਕਰਨ ਲਈ ਹਰੀ ਝੰਡੀ ਦਿੱਤੀ। ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਦੱਸਿਆ ਕਿ ਸ਼ਹੀਦੀ ਸਮਾਗਮ ਵਿੱਚ ਮੁਫਤ ਸੇਵਾ ਲਈ ਦੋ ਸੌ ਬੱਸਾਂ ਅਤੇ ਸੌ ਈ ਰਿਕਸ਼ਾ ਚਲਾਏ ਜਾ ਰਹੇ ਹਨ, ਤਾਂ ਜੋ ਬਜ਼ੁਰਗਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਲਿਜਾਇਆ ਜਾ ਸਕੇ। ਖੂਨ ਇਕੱਠਾ ਕਰਨ ਅਤੇ ਲੋੜਵੰਦਾਂ ਨੂੰ ਸਹਾਇਤਾ ਪ੍ਰਦਾਨ ਕਰਨ ਲਈ ਖੂਨਦਾਨ ਕੈਂਪ ਵੀ ਲਗਾਏ ਜਾ ਰਹੇ ਹਨ। ਪੇਸ਼ ਹੈ ap24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਦੋ ਸੌ ਬੱਸਸ ਹੈ ਜੀ, ਜਿਹੜੀਆਂ ਸ਼ਟਲ ਬੱਸਸ ਹੈ, ਉਹਨਾਂ ਚੋਂ ਮਤਲਬ ਅੱਧੀਆਂ ਕੁ ਅੰਦਰ ਚੱਲਣਗੀਆਂ ਜੀ ਜਿਹੜਾ ਇਨਰ ਦੇ ਵਿੱਚ ਤੇ ਅੱਧੀਆਂ ਕੁ ਬਾਹਰੋਂ ਜਿਹੜੀ ਲੋਕਾਂ ਨੂੰ, ਸੰਗਤ ਨੂੰ ਲੈ ਕੇ ਆਉਣਾ। ਇਸੇ ਤਰ੍ਹਾਂ ਸੌ ਈ ਰਿਕਸ਼ਾ ਹੈਗਾ। ਅਹ ਕੋਈ ਬੰਦਾ ਆਇਆ, ਉਹਨਾਂ ਨੇ ਅਹ ਕੋਈ ਦਰਸ਼ਨ ਕਰਨ ਆਇਆ, ਉਹ ਨਹੀਂ ਚੱਲ ਸਕਦੇ, ਗੋਡੇ ਖਰਾਬ ਹੈ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਛੱਡ ਦੇਣਗੇ ਜਾ ਕੇ ਔਰ ਨਾਨ ਪੋਲਿਊਟਿੰਗ ਹੈ ਇਹ। ਅਹ ਕਿਸੇ ਨੂੰ ਕੋਈ ਦਵਾਈ ਦੀ ਲੋੜ ਹੋਏਗੀ, ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਸਾਡੇ ਆਮ ਆਦਮੀ ਕਲੀਨਿਕ ਕਿੱਥੇ ਕਿੱਥੇ ਆ, ਹਸਪਤਾਲ ਕਿੱਥੇ ਆ, ਉੱਥੇ ਵੀ ਪਹੁੰਚਾ ਦੇਣਗੇ। ਸੋ ਅ, ਸੰਗਤ ਦੀ ਸੁਵਿਧਾ ਵਾਸਤੇ ਜੀ ਜਿਹੜੀ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਜਿਸ ਤਰ੍ਹਾਂ ਅਸੀਂ ਅਨੰਦਪੁਰ ਸਾਹਿਬ ਤੋਂ ਕੀਤਾ ਸੀਗਾ, ਇਸੇ ਤਰ੍ਹਾਂ ਇੱਥੇ ਜਿਹੜੀ ਸਾਰੀ ਹੈਗੀ ਆ ਸਿਹਤ ਸੇਵਾਵਾਂ ਵੀ, ਜਿਹਦੇ ਵਿੱਚ ਇਕਤਾਲੀ ਸਾਡੀਆਂ ਇਕਤਾਲੀ ਐਂਬੂਲੈਂਸਸ ਹੈਗੀਆਂ ਜਿਹੜੀਆਂ ਅ, ਚੌਵੀ ਘੰਟੇ ਲੋਕਾਂ ਦੀ ਸੇਵਾ 'ਚ ਰਹਿਣਗੀਆਂ। ਅ, ਇਹਦੇ ਨਾਲ ਨਾਲ ਜਿਹੜੇ ਸਾਡੇ ਵੀਹ ਪਲੱਸ ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ, ਉਹ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ। ਫਤਿਹਗੜ੍ਹ ਸਾਹਿਬ ਦੇ ਵਿੱਚ ਅ, ਚੌਵੀ ਘੰਟੇ ਜਿਹੜੀਆਂ ਹੈਗੀਆਂ ਉਹ ਅ, ਸਾਰਾ ਜਿਹੜੀਆਂ ਆਈਸੀਯੂ ਜਿਹਨੂੰ ਕਹਿੰਦੇ ਆ, ਇੰਟੈਂਸਿਵ ਕੇਅਰ ਯੂਨਿਟ, ਜਿਹਦੇ ਵਿੱਚ ਲਾਈਫ ਸਪੋਰਟ ਸਿਸਟਮ ਲੱਗੇ ਹੋਏ ਆ ਔਰ ਰਜਿੰਦਰਾ ਹਸਪਤਾਲ ਦੀ ਜਿਹੜੀ ਸਾਰੀ ਟੀਮ ਆਈ ਹੋਈ ਹੈ ਵੀਹ ਬੰਦਿਆਂ ਦੀ, ਉਹ ਸਾਰੇ ਮੈਨੇਜ ਕਰਨਗੇ ਚੌਵੀ ਘੰਟੇ। ਔਰ ਅ, ਡੇਰਾ ਬੱਸੀ ਅ, ਤੁਹਾਡੇ ਸੌਰੀ ਬੱਸੀ ਪਠਾਣਾ ਔਰ ਇਹਦੇ ਨਾਲ ਜਿਹੜਾ ਹੈਗਾ ਆਪਣੇ ਅ, ਮੰਡੀ ਗੋਬਿੰਦਗੜ੍ਹ, ਅਮਲੋਹ ਔਰ ਚਨਾਰਥਲ, ਜਿੰਨੇ ਆਸੇ-ਪਾਸੇ ਆਈਸੀਯੂ ਪੈਂਦੇ, ਜਿੰਨੇ ਵੀ ਤੁਹਾਡੇ ਸੀਐਚਸੀਜ਼ ਪੈਂਦੇ ਆ, ਉਹਨਾਂ ਦੇ ਵਿੱਚ ਜਿਹੜੀ ਹੈਗੀ ਆ ਚੌਵੀ ਘੰਟੇ ਉੱਥੇ ਵੀ ਸਾਡਾ ਸਟਾਫ ਜਿਹੜਾ ਤੈਨਾਤ ਰਹੇਗਾ, ਤਾਂ ਕਿ ਸੰਗਤ ਨੂੰ ਰਸਤੇ ਵਿੱਚ ਵੀ ਕੋਈ ਦਿੱਕਤ ਨਾ ਆਵੇ। ਜਿੰਨੇ ਰਸਤੇ ਨੂੰ ਇੱਥੇ ਆਉਂਦੇ ਆ ਸਰਹਿੰਦ ਰੋਡ ਤੋਂ, ਅ, ਚੰਡੀਗੜ੍ਹ ਤੋਂ ਔਰ ਜੀਟੀ ਰੋਡ ਦੇ ਉੱਤੇ, ਹੋਰ ਜਿੰਨੀਆਂ ਵੀ ਰੋਡਸ ਆਉਂਦੀਆਂ, ਉਹਨਾਂ ਸਾਰਿਆਂ ਦੇ ਉੱਤੇ ਸਿਹਤ ਸੇਵਾ ਸਹੂਲਤਾਂ ਜਿਹੜੀਆਂ ਉਪਲਬਧ ਰਹਿਣਗੀਆਂ।
ਐਮਰਜੈਂਸੀ ਦੇ ਵੀ ਕੁਝ ਖਾਸ ਪ੍ਰਬੰਧ ਕੀਤੇ ਗਏ ਜੀ?
ਐਮਰਜੈਂਸੀ ਵਾਸਤੇ ਸਪੈਸ਼ਲ ਕੀਤਾ, ਤੁਹਾਨੂੰ ਦੱਸਿਆ ਵੀ ਰਜਿੰਦਰਾ ਹਸਪਤਾਲ ਦੀ ਟੀਮ ਲੱਗੀ ਹੈ ਜੀ। ਲਾਈਫ ਸਪੋਰਟ ਸਿਸਟਮ ਹੈ, ਛੇ ਬੈੱਡ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਹੈ, ਹਾਂ, ਉਹ ਅਸੀਂ ਬਣਾਇਆ ਹੈਗਾ। ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਮੇਨਟੇਨ ਕਰਾਂਗੇ ਔਰ ਪੰਜਾਹ ਬਿਸਤਰਿਆਂ ਵਾਲਾ ਜਿਹੜਾ ਹੈਗਾ ਉਹ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ, ਅਗਲੇ ਵਾਲੇ ਜਿਹੜੀ ਸਭਾ ਤੋਂ ਪਹਿਲਾਂ ਉਹ ਸਾਡਾ ਉਹ ਤਿਆਰ ਹੋ ਜਾਏਗਾ।